ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਹੈ। ਦੇਸ਼ ਦੇ ਵਿੱਚ ਹਰ ਸਾਲ ਕਿਤੇ ਨਾ ਕਿਤੇ ਇਲੈਕਸ਼ਨ ਹੁੰਦੇ ਰਹਿੰਦੇ ਨੇ। ਜਿੱਥੇ ਵੀ ਇਲੈਕਸ਼ਨ ਹੁੰਦੇ ਨੇ, ਪਿਛਲੇ ਕੁਝ ਸਾਲਾਂ ਦੀ ਜੇ ਟੱਕਰ ਦੀ ਗੱਲ ਕੀਤੀ ਜਾਵੇ, ਮੁਕਾਬਲੇ ਦੀ ਗੱਲ ਕੀਤੀ ਜਾਵੇ, ਤਾਂ ਮੁਕਾਬਲਾ ਦੇਖਣ ਨੂੰ ਮਿਲਦਾ ਹੈ ਐਨਡੀਏ ਦਾ ਤੇ ਮਹਾਗਠਬੰਧਨ ਦਾ। ਸਭ ਜੋ ਰਾਜਨੀਤੀ ਰੁਚੀ ਰੱਖਦੇ ਨੇ, ਸਭ ਦੀ ਨਜ਼ਰਾਂ ਟਿਕ ਜਾਂਦੀਆਂ ਨੇ ਕਿ ਆਖਰ ਕੌਣ ਜਿੱਤੇਗਾ, ਕੌਣ ਬਾਜੀ ਮਾਰੇਗਾ। ਇਸ ਵਾਰ ਚੋਣਾਂ ਦਾ ਬਿਗਲ ਵੱਜਿਆ ਹੋਇਆ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਨਵੰਬਰ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਨਵੰਬਰ ਦੇ ਵਿੱਚ ਚੋਣਾਂ ਹੋਣ ਤੋਂ ਬਾਅਦ ਇਹ ਸਾਫ਼ ਹੋ ਜਾਵੇਗਾ ਕਿ ਬਿਹਾਰ ਦੀ ਜਨਤਾ ਦੀ ਮਨਪਸੰਦ ਇਸ ਵਾਰ ਕੌਣ ਬਣ ਰਿਹਾ। ਪਿਛਲੇ ਕੁਝ ਸਾਲਾਂ ਦੀ ਜਾਂ ਕੁਝ ਸਰਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਨਿਤਿਸ਼ ਕੁਮਾਰ ਮੁੱਖ ਮੰਤਰੀ ਬਣਦੇ ਆ ਰਹੇ ਨੇ। ਲਗਭਗ ਦੇਖਿਆ ਜਾਏ ਤਾਂ 20 ਸਾਲ ਤੋਂ ਨਿਤਿਸ਼ ਕੁਮਾਰ ਮੁੱਖ ਮੰਤਰੀ ਨੇ, ਪਰ ਚਾਹੇ ਉਹ ਐਨਡੀਏ ਦੇ ਨਾਲ ਵੀ ਰਹੇ, ਪਰ ਕਈ ਵਾਰ ਸਥਿਤੀ ਪ੍ਰਸਥਿਤੀ ਇਹੋ ਜਿਹੀ ਬਣੀ ਕਿ ਉਹ ਮਹਾਗਠਬੰਧਨ ਨਾਲ, ਕਹਿ ਸਕਦਾ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਨਾਲ ਵੀ ਚਲੇ ਗਏ। ਪਰ ਰਾਜਨੀਤੀ ਕਿਹਾ ਜਾ ਸਕਦਾ ਹੈ ਕਿ ਕਿਸ ਕਰਵਟ ਕੀ ਮੋੜ ਲੈ ਲੈਂਦੀ ਹੈ, ਇਸ ਲਈ ਕੁਝ ਨਹੀਂ ਕਿਹਾ ਜਾ ਸਕਦਾ। ਉਹੀ ਬਿਹਾਰ ਦੇ ਵਿੱਚ ਵੀ ਕਈ ਵਾਰ ਦੇਖਣ ਨੂੰ ਮਿਲਿਆ। ਇਸ ਵਾਰ ਫਿਰ ਮੁਕਾਬਲਾ ਐਨਡੀਏ ਤੇ ਮਹਾਗਠਬੰਧਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਦੋਨੋਂ ਗਠਬੰਧਨ ਆਪਣੀ ਆਪਣੀ ਜਿੱਤ ਦੇ ਦਾਅਵੇ ਕਰ ਰਹੇ ਨੇ। ਜੇ ਪਹਿਲੇ ਐਨਡੀਏ ਦੀ ਗੱਲ ਕਰੀਏ ਤਾਂ ਐਨਡੀਏ ਦੇ ਵਿੱਚ ਸੀਟ ਬਟਵਾਰੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੇ ਸਵਾਲ ਖੜੇ ਹੋ ਰਹੇ ਸਨ। ਕਿਹਾ ਜਾ ਰਿਹਾ ਸੀ ਸੀਟ ਬਟਵਾਰੇ ਨੂੰ ਲੈ ਕੇ ਆਪਸ ਵਿੱਚ ਮਨ ਮੁਟਾਵ ਹੈ। ਆਖਰ ਐਨਡੀਏ ਨੇ ਸੀਟ ਬਟਵਾਰਾ ਕਰ ਲਿਆ। ਭਾਰਤੀ ਜਨਤਾ ਪਾਰਟੀ ਅਤੇ ਜੇਡੀਯੂ ਨੂੰ 101 101 ਸੀਟਾਂ ਮਿਲੀਆਂ, ਜਦਕਿ ਜਿਹੜੀ ਚਿਰਾਗ ਪਾਸਵਾਨ ਦੀ ਪਾਰਟੀ ਹੈ, ਉਹਨੂੰ 29 ਸੀਟਾਂ ਦਿੱਤੀਆਂ ਗਈਆਂ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਐਨਡੀਏ ਦੇ ਵਿੱਚ ਜਿਹੜਾ ਆਪ ਸੀਟ ਸ਼ੇਅਰ ਨੂੰ ਲੈ ਕੇ ਫਾਰਮੂਲਾ ਸੀ, ਉਹ ਅੰਤਿਮ ਰੂਪ ਦੇ ਦਿੱਤਾ ਗਿਆ ਤੇ ਸਮੇਂ ਰਹਿੰਦੇ ਸੀਟ ਸ਼ੇਅਰ ਹੋ ਗਈ। ਗਠਬੰਧਨ ਦੇ ਵਿੱਚ ਸੀਟਾਂ ਸ਼ੇਅਰ ਨੂੰ ਲੈ ਕੇ ਕੀ ਹਾਲ ਹੈ, ਉਹ ਅੱਜ ਤੱਕ ਵੀ ਦੇਖਣ ਨੂੰ ਮਿਲ ਰਿਹਾ ਹੈ। 243 ਸੀਟਾਂ ਨੇ। 243 ਸੀਟਾਂ ਦੀ ਜੇ ਗੱਲ ਕਰੀਏ, ਆ ਗਠਬੰਧਨ ਦੇ ਵਿੱਚ ਜਿਹੜੀਆਂ ਵੀ ਪਾਰਟੀਆਂ ਨੇ, ਚਾਹੇ ਉਹ ਆਰਜੇਡੀ ਹੈ, ਕਾਂਗਰਸ ਹੈ, ਹੋਰ ਵੀ ਜਿਹੜੀਆਂ ਪਾਰਟੀਆਂ ਨੇ, ਤਾਂ ਉਹਨਾਂ ਨੇ ਸੀਟ ਸ਼ੇਅਰਿੰਗ ਤਾਂ ਕਰ ਲਈ, ਪਰ ਲੱਗਦਾ ਐਂਡ ਤੱਕ ਪੇਚ ਫਸਦਾ ਦਿਖ ਰਿਹਾ, ਕਿਉਂਕਿ ਲਗਭਗ 253 ਸੀਟਾਂ ਦੇ ਸੁਣਨ ਚ ਆ ਰਿਹਾ ਹੈ ਕਿ ਮਹਾਗਠਬੰਧਨ ਨੇ ਆਪਣੇ ਕੈਂਡੀਡੇਟ ਖੜੇ ਕਰ ਦਿੱਤੇ। ਕਿਹਾ ਸਕਦਾ ਸੀ ਲਗਭਗ 10 ਸੀਟਾਂ ਇਹੋ ਜਿਹੀਆਂ ਨੇ ਜਿੱਥੇ ਮਹਾਗਠਬੰਧਨ ਦੇ ਕੈਂਡੀਡੇਟ ਇੱਕ ਦੂਜੇ ਨੂੰ ਟੱਕਰ ਦੇ ਰਹੇ ਨੇ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜਿਸ ਸਟੇਟ ਦੇ ਵਿੱਚ, ਚਾਹੇ ਕੋਈ ਸਟੇਟ ਹੋਵੇ, ਕਈ ਵਾਰੀ ਇੱਕ ਇੱਕ ਸੀਟ ਨੂੰ ਲੈ ਕੇ ਸਰਕਾਰ ਜਿਹੜੀ ਫਿਸਲ ਜਾਂਦੀ ਹੈ, ਸਰਕਾਰ ਬਣਨ ਤੋਂ ਰਹਿ ਜਾਂਦੀ ਹੈ। ਇਹ ਜਿਹੜੀਆਂ 10 ਸੀਟਾਂ ਦੱਸੀਆਂ ਜਾ ਰਹੀਆਂ ਨੇ, ਇਹ ਵੀ ਬੜੀ ਅਹਿਮੀਅਤ ਰੱਖਦੀਆਂ ਨੇ, ਬੜੇ ਅਹਿਮ ਨੇ।
ਹੁਣ ਦੇਖਦੇ ਹਾਂ ਕਿ ਜਿਹੜੀਆਂ 10 ਸੀਟਾਂ ਦੇ ਆਪਸੀ ਫਸਵੀਂ ਟੱਕਰ ਦੱਸੀ ਜਾ ਰਹੀ ਹੈ ਕਿ ਆਪਸ ਦੇ ਵਿੱਚ ਇੱਕ ਦੂਜੇ ਖਿਲਾਫ ਕੈਂਡੀਡੇਟ ਵੀ ਉਤਾਰ ਦਿੱਤੇ ਨੇ, ਕਿ ਐਂਡ ਤੱਕ ਚੋਣਾਂ ਤੋਂ ਪਹਿਲੇ ਇਹ ਉਹ ਸੀਟਾਂ ਤੇ ਇੱਕ ਦੂਜੇ ਨੂੰ ਸੀਟਾਂ ਦੇ ਕੇ ਆਪਣੇ ਇੱਕ ਪਾਰਟੀ ਦਾ ਜਾਂ ਇੱਕੋ ਕੈਂਡੀਡੇਟ ਖੜਾ ਕਰ ਦੇਣ ਮਹਾਗਠਬੰਧਨ ਦਾ, ਜਾਂ ਆਖਰ ਤੱਕ ਉਹਨਾਂ ਦੇ ਵਿਚਕਾਰ ਦੇ ਨਾਲ ਨਾਲ ਐਨਡੀਏ ਨਾਲ ਵੀ ਟੱਕਰ ਰਹਿੰਦੀ ਹੈ। ਪਰ ਦੇਖਣਾ ਦਿਲਚਸਪ ਹੋਵੇਗਾ ਕਿ ਆਖਰ ਬਿਹਾਰ ਦੀ ਜਨਤਾ ਇਸ ਵਾਰ ਕਿਹਨੂੰ ਚੁਣਦੀ ਹੈ, ਕਿਉਂਕਿ ਰਾਜਨੀਤਿਕ ਗਲਿਆਰਿਆਂ ਵਿੱਚ ਜੋ ਚਰਚਾਵਾਂ ਨੇ, ਉਹਦੇ ਮੁਤਾਬਕ ਕਿਹਾ ਜਾ ਸਕਦਾ ਹੈ ਕਿ ਟੱਕਰ ਕਾਂਟੇ ਦੀ ਹੈ, ਕਿਉਂਕਿ 20 ਸਾਲ ਹੋ ਗਏ ਨਿਤਿਸ਼ ਕੁਮਾਰ ਨੂੰ ਜਿਹੜਾ ਰਾਜ ਕਰਦੇ ਹੋਏ, ਪਰ ਉਹਦਾ ਰਾਜ ਪਿਛਲੇ ਜਿਹੜੇ ਲਾਲੂ ਪ੍ਰਸਾਦ ਯਾਦਵ ਦਾ ਰਾਜ ਦੀ ਗੱਲ ਕੀਤੀ ਜਾਵੇ, ਉਹਦੇ ਨਾਲੋਂ ਬੈਟਰ ਦੱਸਿਆ ਜਾ ਰਿਹਾ ਹੈ। ਪਰ ਫਿਰ ਵੀ ਜਨਤਾ ਜਨਾਰਦਨ ਹੈ, ਜਨਤਾ ਹੀ ਸਭ ਤੋਂ ਉੱਪਰ ਹੈ, ਜਿਹੜੀ ਸਰਕਾਰ ਬਣਾਉਂਦੀ ਹੈ ਤੇ ਜਿਹੜੀ ਸਰਕਾਰ ਹਟਾਉਂਦੀ ਹੈ। ਹੁਣ ਦੇਖਦੇ ਹਾਂ ਕਿ ਅਗਲੇ ਮਹੀਨੇ ਬਿਹਾਰ ਦੇ ਵਿੱਚ ਜਨਤਾ ਕਿਹਦੀ ਸਰਕਾਰ ਬਣਾਉਂਦੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।